ETT 1994 ਅਧਿਆਪਕ ਯੂਨੀਅਨ ਅਤੇ SCBC ਮਹਾਪੰਚਾਇਤ ਪੰਜਾਬ ਵੱਲੋਂ ਐਲਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ 1 ਸਤੰਬਰ ਨੂੰ ਮੁਹਾਲੀ ਫੇਸ 7 ਦੀਆਂ ਲਾਈਟਾਂ ਤੇ ਫੋਕਿਆ ਜਾਵੇਗਾ ਪੁਤਲਾ ਇਸ ਰੋਜ਼ ਪ੍ਰਦਰਸ਼ਨ ਵਿੱਚ ETT 1994 ਅਧਿਆਪਕ ਯੂਨੀਅਨ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੇਣ ਦੇ ਦਾਅਵਿਆਂ ਦੀ ਖੋਲੇਗੀ ਪੋਲ ETT 1994 ਅਧਿਆਪਕ ਯੂਨੀਅਨ ਦਾ ਐਸਬੀਸੀ ਮੋਰਚੇ ਤੇ ਹੋਇਆ ਪਾਰੀ ਇਕੱਠ ਕੀਤਾ ਗਈ ਆਗਾਮੀ ਯੋਜਨਾ ਤੇ ਵਿਚਾਰ ਯੂਨੀਅਨ ਦੇ ਆਗੂ ਅਸ਼ੋਕ ਬਾਵਾ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਦੀ ਪਹਿਲੀ ਭਰਤੀ ਅਦੂਰ ਯੂਨੀਅਨ ਦੇ ਆਗੂ ਬਲਵਿੰਦਰ ਸਿੰਘ ਕਾਕਾ ਨੇ ਕਿਹਾ ਕਿ सरकार रोजगार का प्रबंध नहीं कर सकती अजे नकार सत कोई हक नहीं दी महिला आगु कौर ने मुख मंत्री भगवंत मान दे रोलिया जाटिया जाता है ओना दगा पेर रोल के ऊना नजाय हिरासत रख के तंग परेशान किया जाता है सा कसूर सिर्फ ए है कि की मांग रहे मोर्चा प्रधान बलविंद ने कहा कि बहुत दुख की गल है कि एक अध्यापक अद्यापक अध्यापक आए दिन अत्याचार कर रहा है प्रधान कम्बड़ा ने कहा कि मुख मंत्री साहब विदेशी गोरिया नौकरी बाद देना पहला पंजाब दे इना बेरोजगार नौजवान नौकरिया एस सी बी सी मोर्चा स्थानी टी उनाहट सो चौरानवे अध्यापक यूनियन विभाग विरुद्ध जम के की नारेबाजी Giari caro, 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 Giari caro,

ਪਿਛਲੇ 5 ਦਿਨਾਂ ਤੋਂ ਇੱਥੇ ਡੀਪੀਆਬ ਦਫ਼ਤਰ ਦੇ ਬਾਹਰ ਤਾਂ ਆਪਣਾ ਧਰਨਾ ਜਿਹੜਾ ਸੀ ਅਸੀਂ ਲਗਾ ਕੇ ਬੈਠੇ ਸੀ ਕਿਉਂਕਿ ਸਾਡੀ ਭਰਤੀ ਦੀ ਜਿਹੜੀ ਇਹ ਰਹੰਦੀ ਹੈ ਸਕਰੂਟੀ ਲਿਸਟਾ ਹਾਲੇ ਤੱਕ ਜਾਰੀ ਉਹ ਨਹੀਂ ਕੀਤੀਆਂ ਗਈਆਂ ਸੀ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਅਸੀਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਵੀ ਮਿਲੇ ਪਰ 5 ਦਿਨਾਂ ਬੀਤ ਜਾਣ ਦੇ ਮਗਰੋਂ ਕੋਈ ਵੀ ਜਿਹੜਾ ਠੋਸ ਕਦਮ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਉਹ ਨਹੀਂ ਚੁੱਕਿਆ ਗਿਆ ਤਾਂ ਅਸੀਂ ਅੱਜ ਅਸੀਂ ਇਹ ਐਲਾਨ ਕਰਦੇ ਆ ਕਿਉਂਕਿ ਸਰਕਾਰ ਲਾਰਿਆਂ ਦੇ ਵਿੱਚ ਜਿਹੜਾ ਸਮਾਂ ਉਹ ਟਪਾ ਰਿਹਾ ਜੇਕਰ ਆ ਸ਼ਨੀਵਾਰ ਹੋ ਰਾਇਤਵਾ ਦੋ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਰਹਿਤੀਆ ਸਕਰੋਟਨੀ ਲਿਸਟਾਂ ਜਿਹੜੀਆਂ ਜਾਰੀ ਨਹੀਂ ਕਰਦੀ ਔਰ ਉਸ ਦਾ ਸਬੰਧ ਨੋਟਸ ਜਿਹੜਾ ਆਪਦੇ ਅਫੀਸ਼ੀਅਲ ਸਾਈਟ ਦੇ ਉੱਪਰ ਅਪਲੋਡ ਨਹੀਂ ਕਰਦੀ ਤਾਂ ਸਾਡੇ ਵੱਲੋਂ 100 ਵਾਰ 11 ਵਜੇ 7 ਫੇਸ ਦੀਆਂ ਲਾਈਟਾਂ ਵਾਲੇ ਚੌਕ ਤੋਂ ਪੂਰਨ ਰੂਪ ਦੇ ਵਿੱਚ ਜਾਮ ਕੀਤਾ ਜਾਏਗਾ ਔਰ ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਹੈ ਉਹ ਪੁਤਲਾ ਵੀ ਫੋਕਿਆ ਜਾਏਗਾ ਕਿਉਂਕਿ 3 ਸਾਲ ਦਾ ਸਮਾਂ ਸਾਡਾ ਬੀਤ ਗਿਆ ਔਰ ਕਾਲੇ ਵੀ ਭਰਤੀ ਦਾ ਕੋਈ ਵੀ ਜਿਹੜਾ ਠੋਸ ਕਦਮ ਇਹ ਸਰਕਾਰ ਚੱਕ ਨਹੀਂ ਰਹੀ ਭਰਤੀ ਪਹਿਲੀ ਕੈਬਨਟ ਦੀ ਹੋਣ ਦੇ ਸੂਰਤ ਵਿੱਚ ਵੀ ਜਿਹੜਾ ਭਰਤੀ ਨੂੰ ਅੱਜ ਤੱਕ ਪੂਰਾ ਉਹ ਨਹੀਂ ਕੀਤਾ ਜਾ ਰਿਹਾ ਸਾਡੀਆਂ ਪੈਦਾ ਜਿਹੜੇ ਨੇ ਆਦੇ ਬੱਚਿਆਂ ਦੇ ਨਾਲ ਜਿਹੜੇ ਨੇ ਧਰਨੇ ਤੇ ਬੈਠੇ ਨੇ ਪਿਛਲੇ 5 ਦਿਨਾਂ ਤੋਂ ਅਸੀਂ ਲਗਾਤਾਰ ਗੁਹਾਰ ਲਗਾ ਰਹੇ ਆ ਕਦੀ ਇਸ ਭਰਤੀ ਬੋਰਡ ਕਦੇ ਅਸੀਂ ਡੀਪੀਐਸ ਦਫ਼ਤਰ ਕਦੇ ਸੈਕਟਰੀ ਦਾ ਸੈਕਟਰੀ ਮੈਮ ਕੋਲ ਪਰ ਕਿਸੇ ਵੀ ਸਾਡੀ ਜਿਹੜੀ ਇਹ ਉਹ ਵਾਰ ਜਿਹੜੀ ਆ ਸੁਣੀ ਨਹੀਂ ਜਾ ਰਹੀ ਸੋ ਅੱਜ ਨਾ ਉਮੀਦ ਹੋ ਕੇ ਸਾਨੂੰ ਜਿਹੜਾ ਹੈ ਤਿੱਖਾ ਕਦਮ ਜਿਹੜਾ ਹੈ ਸਰਕਾਰ ਦੇ ਖਿਲਾਫ ਉਹ ਚੁੱਕਣਾ ਪਿਆ ਤਾਂ ਜੇ ਸਰਕਾਰ ਸਾਡਾ ਇੱਥੇ ਵੀ ਹੱਲ ਨਹੀਂ ਕਰਦੀ ਤਾਂ ਇਸ ਤੋਂ ਵੀ ਜ਼ਿਆਦਾ ਜਿਹੜਾ ਤਿੱਖੇ ਕਦਮ ਜਿਹੜੇ ਨੇ ਸਾਡੇ ਵੱਲੋਂ ਉਹ ਚੁੱਕੇ ਜਾਣਗੇ ਕਿਉਂਕਿ ਹੁਣ ਇੱਕ ਲੰਮਾ ਸਮਾਂ ਬੀਤ ਗਿਆ ਸਾਡੀ ਭਰਤੀ ਨੂੰ ਹਲੇ ਤੱਕ ਜਿਹੜਾ ਪੂਰਾ ਨਹੀਂ ਕੀਤਾ ਗਿਆ ਯਾਨੀ ਜਿਹੜੀ ਲਾਈਵ ਵੀਡੀਓ ਆਦੀਆਂ ਨੇ ਭਗਵੰਤ ਮਾਨ ਜੀ ਕਹਿੰਦੇ ਅਸੀਂ ਦੋ ਦੋ ਨੌਕਰੀਆਂ ਦੇ ਰਹੇ ਹਾਂ ਵਿੱਚ ਕੁੜੀਆਂ ਬੋਲੇ ਨਹੀਂ ਯਾਨੀ ਕਾਫੀ ਨੌਕਰੀਆਂ ਦਿੱਤੇ ਉਹ ਸਭ ਝੂਠ ਹੈ ਤੁਸੀਂ ਕਹਿੰਦੇ ਨੌਕਰੀਆਂ ਨਹੀਂ ਸਾਨੂੰ ਸਰ ਇਹਨਾਂ ਨੇ 50000 ਭਰਤੀਆਂ ਰੋਜ਼ਗਾਰ ਦਾ ਲਾਇਆ ਵੀ ਅਸੀਂ 50000 ਨੌਕਰੀਆਂ ਦੇਤੀਆਂ ਜਿੰਦੇ ਵਿੱਚ 20000 ਅਧਿਆਪਕ ਜਿਹੜੇ ਨੇ ਉਹ ਗਿਣਾਏ ਜਾ ਰਹੇ ਨੇ ਤਾ ਅਸੀਂ ਵੀ ਇਹ ਗੱਲ ਕਹਿੰਨੇ ਆ ਕਿ 20000 ਅਧਿਆਪਕ ਸਾਨੂੰ ਵੀ ਦੱਸ ਦੇਣਾ ਕਿੱਥੇ ਲਾਏ ਨੇ ਜੇ 20000 ਅਧਿਆਪਕ ਲਾਏ ਨੇ ਤਾਂ ਆ ਜਿਹੜੇ ਕਰਨਿਆਂ ਤੇ ਬੈਠੇ ਨੇ ਜਿਹੜੇ ਭਰਤੀਆਂ ਨੂੰ ਲੈ ਕੇ ਚਾਰ-ਚਾਰ ਪੇਪਰ ਪਾਸ ਕਰਕੇ ਇੱਥੇ ਬੈਠੇ ਨੇ ਇਹ ਅਧਿਆਪਕ ਕਿਹੜੇ ਪਾਸੇ ਨੇ ਜਾਂ ਇਹ 20000 ਦੇ ਵਿੱਚ ਨੇ ਜਾਂ ਇਹ 20000 ਤੋਂ ਬਾਹਰ ਕੱਢੇ ਹੋਏ ਨੇ ਹਾਲੇ ਤੱਕ ਸਾਨੂੰ ਇਹ ਸਮਝ ਨਹੀਂ ਆਇਆ ਬੋਰਡ ਤਾਂ ਲਗਾਏ ਜਾ ਰਹੇ ਨੇ ਪਰ ਭਰਤੀਆਂ ਦੇ ਨਿਯੁਕਤੀ ਪੱਤਰ ਜਿਹੜੇ ਨੇ ਸਾਡੇ ਉਜਾਰੀ ਉਹ ਨਹੀਂ ਕੀਤੇ ਜਾ ਰਹੇ ਮੈਂ 989 ਬੇਰਜ਼ਗਾਰ ਅਧਿਆਪਕ ਜਿਹੜਾ ਕਿ ਸਾਡੀਆਂ ਪੋਸਟਾਂ 989 ਬੜੇ ਲੰਬੇ ਸਮੇਂ ਤੋਂ ਪਹਿਲਾਂ ਅਹੀਂ ਇਹਨੇ ਕੈਪਟਨ ਸਰਕਾਰ ਵੇਲੇ ਦੀਆਂ ਤੇ ਅਸੀਂ ਇਸ ਤੋਂ 2-3 ਸਾਲ ਪਹਿਲਾਂ 2.5 ਸਾਲ ਪਹਿਲਾਂ ਟੈਸਟ ਵੀ ਇਹਦਾ ਦੇ ਚੁੱਕੇ ਹਾਂ ਉਸ ਤੋਂ ਬਾਅਦ ਸਾਡਾ ਪੰਜਾਬੀ ਦਾ ਇੱਕ ਟੈਸਟ ਜਿਹੜਾ ਸਰਕਾਰ ਦੇ ਨਾਂ ਕਾਮੀਆਂ ਕਰਕੇ ਸਾਡਾ ਦੁਬਾਰਾ ਹੋਇਆ ਉਹਦੀ ਵੀ ਸਰਕਾਰ ਹੀ ਜ਼ਿੰਮੇਵਾਰ ਸੀ ਉਹ ਅਸੀਂ ਫਿਰ ਵੀ ਉਹ ਵੀ ਦਿੱਤਾ ਹੈ ਸਾਨੂੰ ਅਸੀਂ ਚਾਰ ਟੈਸਟ ਹੁਣ ਦੇ ਚੁੱਕੇ ਹਾਂ ਉਸ ਤੋਂ ਬਾਅਦ ਵੀ 98.9% ਸਰਕਾਰ ਨੇ ਜਿਹੜੀਆਂ 24-2500 ਸਾਡੇ ਮਤਲਬ ਟੀਚਰ ਜੁਆਇਨ ਕੀਤੇ ਨੇ ਬਾਕੀ ਸਾਰੇ ਅਸੀਂ ਐਵੇਂ ਹੀ ਰੋਲ ਰਹੇ ਆਂ ਤੇ ਹੁਣ ਵੀ ਸਾਨੂੰ ਅਸੀਂ ਮੰਡੇ ਤੋਂ ਇੱਥੇ ਬੈਠੇ ਆ 25 ਤਰੀਕ ਤੋਂ ਸਕਰੂਟੀ ਦੀ ਮੰਗ ਨੂੰ ਲੈ ਕੇ ਕਿਉਂਕਿ 989 ਮਿਤੀ ਤੱਕ ਤਾਂ ਸਾਡੀ ਸਰਕਾਰ ਨੇ ਪਹਿਲਾਂ ਸਕਰੂਟੀ ਨਹੀਂ ਕੀਤੀ ਤੇ ਲਿਸਟਾਂ ਕਿੱਥੋਂ ਆਣ ਗਈਆਂ ਤੇ ਜੇਕਰ ਸਰਕਾਰ ਹੁਣ ਸਾਡਾ ਮੰਨ ਲਓ ਇਹ ਕੱਲ ਤੱਕ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰਦੀ ਤਾਂ ਅਸੀਂ ਤਿੱਖਾ ਪ੍ਰੋਟੈਸਟ ਕਰਾਂਗੇ ਸਾਡੇ ਸਾਰੇ ਕੈਂਡੀਡੇਟ ਜਿਹੜੇ ਘਰ ਘਰੇ ਬੈਠੇ ਨੇ ਉਹ ਵੀ ਤਿਆਰ ਨੇ ਆਉਣ ਵਾਸਤੇ ਸਾਡਾ 350 ਤੋਂ 400 ਕੈਡਰ ਤਿਆਰ ਹੈ ਤੇ ਸਰਕਾਰ ਵੀ ਸਾਡਾ ਸਾਹਮਣਾ ਕਰਨ ਲਈ ਤਿਆਰ ਹੋਵੇ ਦੇ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ। ਤੁਹਾਡੀ ਕਿਹਦੀ ਥਾਵਾ ਤੋਂ ਯਾਨੀ ਇੱਥੇ ਯਾਨੀ ਤੁਸੀਂ ਇਕੱਠੇ ਹੋਏ। ਅਸੀਂ ਸਾਰੇ ਜ਼ਿਲ੍ਹਿਆਂ ਤੋਂ ਆਇਆ ਫਾਜ਼ਲਕਾ ਜਲਾਲਾਬਾਦ, ਮਾਨਸਾ, ਬਠਿੰਡਾ ਸਾਡੇ ਸਾਰੇ ਪੰਜਾਬ ਚ ਹੀ ਨੇ ਕੈਂਡੀਡੇਟ 999 ਪਾਰਟੀ ਚ ਜਿਹੜੇ ਮੀਡੀਵਲ ਨੇ। ਅੱਜ ਅਸੀਂ ਇੱਥੇ 8TT 994 ਬੇਰੋਜਗਾਰ ਅਧਿਆਪਕ ਜੁਨੀਅਨ ਵੱਲੋਂ ਪਿਛਲੇ 6 ਦਿਨਾਂ ਤੋਂ ਜਿਹੜਾ ਮਹਾਲੀ ਵਿਖੇ ਧਰਨਾ ਲਗਾਇਆ ਹੋਇਆ ਸਾਡੀ ਮੰਗ ਇੱਕੋ ਇੱਕ ਇਹ ਹੈ ਕਿ ਸਾਡੀ ਜਿਹੜੀ 9494 ਭਰਤੀ ਆ ਉਹਨੂੰ ਪੂਰਾ ਕੀਤਾ ਜਾਵੇ ਤੇ ਸਾਨੂੰ ਜਿਹੜੇ ਬੇਰੋਜ਼ਗਾਰ ਉਹ ਬੇਰੋਜ਼ਗਾਰ ਜਦੋਂ ਆਪਾਂ ਸੜਕਾਂ ਦੇ ਉੱਪਰ ਦੀ ਲੰਘਦੇ ਆ ਨਾ ਜਿਨ੍ਹਾਂ ਦੇ ਬੋਰਡ ਲਾਏ ਗਏ ਆ ਭਗਵਾਨਤਮਨ ਸਾਹਿਬ ਵੱਲੋਂ ਉਹਨਾਂ ਦੀ ਫੋਟੋ ਵੀ ਲਾਈ ਜਾਂਦੀ ਆ ਤੇ ਕਿ ਅਸੀਂ ਪੰਜਾਬ ਦੇ ਵਿੱਚ 55000 ਜਿਹੜੀ ਨੌਕਰੀ ਦਿੱਤੀ ਗਈ ਆ ਉਹਨਾਂ 55000 ਦਾ ਪਰ ਪੋਸਟਰਾਂ ਦੇ ਵਿੱਚ ਜਿਹੜਾ ਉਹ ਬੈਨਰ ਲੱਗਿਆ ਹੁੰਦਾ ਉਸੇ 55000 ਦੀ ਗਿਣਤੀ ਦੇ ਵਿੱਚ ਅਸੀਂ ਵੀ ਸ਼ਾਮਲ ਆ ਪਰ ਜਿਹੜਾ ਉਹ ਸ਼ਾਮਲ ਆ ਉੱਥੇ ਦਾ ਰੋਜ਼ਗਾਰ ਦਿੱਤਾ ਗਿਆ ਪਰ ਜਿਹੜਾ ਅਸਲੀਅਤ ਉਹਦੀ ਇਹ ਹੈ ਜਿਹੜੇ ਇਹ ਬੇਰੋਜ਼ਗਾਰ ਨੇ ਫਿਰ ਇਹ ਕੌਣ ਨੇ ਇਹ ਬੇਰੋਜ਼ਗਾਰ ਕਿੱਥੋਂ ਆਏ ਨੇ ਸਵਾਲ ਇਹ ਉੱਠਦਾ ਇਹ ਪੰਜਾਬ ਦੇ ਲੋਕਾਂ ਤੱਕ ਵੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਆਪਣੇ ਮੀਡੀਆ ਦੇ ਰਾਹੀਂ ਕਿ ਇਹ ਬੇਰੋਜ਼ਗਾਰ ਕੌਣ ਨੇ ਫਿਰ ਕਿਹੜੇ ਸੂਬੇ ਤੋਂ ਆਏ ਨੇ ਜਿਹੜੇ ਅੱਜ ਮਹਾਲੀ ਵਿਖੇ 7 ਬੇਜ ਦੀਆਂ ਲੈਟਾਂ ਕੋਲ ਹੈ ਜਿਹੜਾ ਡੀਪੀ ਦੇ ਅਫਸਰ ਦੇ ਅੱਗੇ ਵੀ ਪਹਿਲਾਂ ਬੈਠੇ ਰਹੇ ਤੇ ਹੁਣ ਜਿਹੜਾ 7 ਬੇਜ ਦੀਆਂ ਲੈਟਰਾਂ ਦੇ ਅੱਗੇ ਜਿਹੜਾ ਆਪਣਾ ਸੋਮਵਾਰ ਨੂੰ ਜਿਹੜਾ ਪ੍ਰੋਟੈਸਟਾ ਪਤਲਾ ਫੂਕਣ ਦਾ ਜਿਹੜਾ ਜਿਸ ਤਰ੍ਹਾਂ ਪਹਿਲਾਂ ਵੀ ਸਾਥੀਆਂ ਨੇ ਗੱਲ ਕੀਤੀ ਹੈ ਕਿ ਪਤਲਾ ਫੁੱਕੜ ਨਾਲ ਜਿਹੜਾ ਅਸੀਂ ਇੱਕ ਐਕਸ਼ਨ ਆ ਜਿਹੜਾ ਉਹ ਰੱਖਿਆ ਹੋਇਆ ਉਹ ਬਾਅਦ ਛੱਡ ਕੇ ਪੂਰੇ ਪੰਜਾਬ ਦੇ ਵਿੱਚੋਂ ਸਾਰੇ ਸੂਬੇ ਭਰ ਦੇ ਵਿੱਚੋਂ ਜਿੰਨੇ ਵੀ ਸਾਡੇ ਬੇਰੋਜ਼ਗਾਰਾਂ ਦੇ ਆਪਕ ਨੇ ਬਾਕੀ ਜਥੇਬੰਦੀਆਂ ਦੇ ਜਿੰਨੇ ਵੀ ਮੰਨ ਲਓ ਸਾਥੀ ਹੋਣਗੇ ਤਾਂ ਉਹ ਇੱਥੇ ਪਹੁੰਚਣਗੇ ਪੰਜਾਬ ਸਰਕਾਰ ਨੂੰ ਇਹ ਅਪੀਲ ਆ ਕਿ ਬੇਰੋਜ਼ਗਾਰਾਂ ਦਾ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬੇਰੋਜ਼ਗਾਰਾਂ ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ਾ ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ ਸਰਕਾਰ ਆਪਣਾ ਜਿਹੜਾ ਮਤਲਬ ਤਿਆਰੀ ਕਰਕੇ ਆਵੇ ਬੇਰੋਜ਼ਗਾਰ ਜਿਹੜਾ ਤਿਆਰੀ ਕਰਕੇ ਆਏ ਨੇ ਸਾਡੇ ਕੋਲੇ ਗਵਾਉਣ ਦੇ ਲਈ ਕੁਝ ਨਹੀਂ ਆ ਤੇ ਪਾਉਣ ਦੇ ਲਈ ਸਾਡੇ ਕੋਲ ਬਹੁਤ ਕੁਝ ਆ ਇਸੇ ਕਰਕੇ ਜਿਹੜਾ ਉਹ ਸਾਡੀ ਮੰਗ ਆ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਜੇ ਨਹੀਂ ਰੋਜ਼ਗਾਰ ਦਿੰਦੀ ਸਰਕਾਰ ਤਾਂ ਅਸੀਂ ਜਿਹੜਾ ਡਟ ਕੇ ਸਾਹਮਣਾ ਕਰਨ ਦੇ ਲਈ ਆਪਣਾ ਰੋਜ਼ਗਾਰ ਪਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਉਹਦੀ ਜਿਹੜੀ ਜਾਨੀ ਮਾਲੀ ਜੋ ਵੀ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ ਅਸੀਂ ਪਹਿਲਾਂ ਤੁਸੀਂ ਕਿਸੇ ਮੰਤਰੀ ਨੂੰ ਯਾਨੀ ਸਿੱਖਿਆ ਮੰਤਰੀ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹਾਂਜੀ ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਕਿਸੇ ਇੱਕ ਮੰਤਰੀ ਨੂੰ ਜਾਂ ਵਿਧਾਇਕ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਅਸੀਂ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ ਤੇ ਜਿੰਨੇ ਵੀ ਕੈਬਨਿਟ ਮੰਤਰੀ ਨੇ ਜਿਹੜੀ ਵੀ ਇਹਨਾਂ ਦੀ ਨਾਮ ਦੀ ਇੱਕ ਸਬ ਕਮੇਟੀ ਬਣੀ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਅਸੀਂ ਪਹੁੰਚਾ ਅਪਰੋਚ ਕੀਤੀ ਕਿ ਜਿਹੜੀ ਸਾਡੀ ਡਿਮਾਂਡ ਆ ਸਾਡੀ ਮੰਗ ਆ ਕਿ ਅਸੀਂ ਤਾਂ ਉਸ ਚਾਸੇ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰ ਆ ਚੁੱਕੇ ਸੀ ਨਾ ਕਿਉਂਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਆਮ ਘਰਾਂ ਦੇ ਵਿੱਚੋਂ ਚੱਲੂਗੀ ਪੰਜਾਬ ਦੀਆਂ ਸੱਤਾਂ ਦੇ ਵਿੱਚੋਂ ਚੱਲੂਗੀ ਪੰਜਾਬ ਦੇ ਬੇਰੁਜ਼ਗਾਰ ਨੌਜਵਾਨੇ ਇਹ ਸਰਕਾਰ ਨੂੰ ਚਲਾਉਣਗੇ ਉਸ ਚਾਸੇ ਦੇ ਵਿੱਚ ਆ ਕੇ ਇਹ ਬੇਰੁਜ਼ਗਾਰਾਂ ਨੇ ਉਹਨਾਂ ਨੂੰ ਚਲੋ ਵੋਟਾਂ ਪਾਈਆਂ ਸਰਕਾਰ ਬਣੀ ਤਾਂ ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਕੋਲ ਮੰਗ ਪੱਤਰ ਲੈ ਕੇ ਜਦੋਂ ਜਾਂਦੇ ਆ ਜਿਹੜੀ ਉਹਨਾਂ ਦੀ ਸਕਿਉਰਿਟੀ ਹੁੰਦੀ ਹੈ ਜੋ ਇਹਨਾਂ ਦਾ ਪ੍ਰੋਪਾਗੈਂਡਾ ਜੋ ਮਤਲਬ ਹੁੰਦਾ ਹੈ ਕਿ ਅਸੀਂ ਪ੍ਰੋਟੋਕਾਲ ਹੁੰਦਾ ਉਹਨਾਂ ਤੱਕ ਪਹੁੰਚ ਨਹੀਂ ਦਿੱਤਾ ਜਾਂਦਾ ਜਿਹੜੇ ਕਹਿੰਦੇ ਸੀ ਕਿ ਇਹਨਾਂ ਨੇ ਕੀ ਮਤਲਬ ਮੁਰਗੀਖਾਨਾ ਖੋਲੋ ਜੇ ਤੁਹਾਨੂੰ ਕਿਸੇ ਵੀ ਕਿਸਮ ਦਾ ਡਾਰਾ ਪੰਜਾਬ ਦੇ ਲੋਕਾਂ ਦਾ ਡਾਰਾ ਜਿਹਨਾਂ ਨੇ ਤੁਹਾਨੂੰ ਵੋਟਾਂ પાਕੇ ਬਣਾਇਆ ਪਰ ਉਹੀ ਸਾਰੀਆਂ ਗੱਲਾਂ ਅੱਜ ਮਾ ਮਾਨ ਜੋ ਆਪਣਾ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ ਜਿਹੜੀ ਆਪਣੀ ਗੱਲ ਹੈ ਤੁਸੀਂ ਕਹਿੰਦੇ ਹੋ ਵੀ ਉਹਨਾਂ ਤੱਕ ਗੱਲ ਰੱਖੀ ਅਸੀਂ ਇੱਕ ਵਾਰੀ ਨਹੀਂ ਪਿਛਲੇ 3 ਸਾਲਾਂ ਦੇ ਵਿੱਚ ਹਜ਼ਾਰ ਵਾਰੀ ਅਸੀਂ ਗੱਲ ਰੱਖੀ ਆ ਕਿ ਸਾਡਾ ਜਿਹੜਾ ਮਸਲਾ ਹੱਲਾ ਕਿਉਂਕਿ ਸਾਨੂੰ ਸਾਨੂੰ ਕਿਹੜਾ ਕੋਈ ਚਾਹ ਇੱਥੇ ਮਤਲਬ ਇੱਥੇ ਮੱਛਰ ਦੇ ਵਿੱਚ ਰਾਤਾਂ ਕੱਟਣ ਦਾ ਜਾਂ ਅਸੀਂ ਭੁੱਖਣ ਪਾਣੇ ਇੱਥੇ ਬੈਠੀਏ ਗੁਰੂ ਘਰਾਂ ਦੇ ਵਿੱਚ ਸਾਡਾ ਮਤਲਬ ਲੰਗਰ ਪਾਣੀ ਚੱਲਦਾ ਸੀ ਸਾਨੂੰ ਸਾਥ ਮਿਲਦਾ ਸਹਾਇਜੋਗ ਮਿਲਦਾ ਸੀ ਲੰਗਰ ਪਾਣੀ ਛਕਦੇ ਆ ਅਸੀਂ ਨੌਨੇ ਤੋਂ ਨੇ ਉੱਥੇ ਹੀ ਮਤਲਬ ਰੈਸਟ ਕਰਦੇ ਆ ਪਰ ਸਾਨੂੰ ਚਾਹ ਤਾਂ ਨਹੀਂ ਆ ਨਾ ਕੋਈ ਆਪਦਾ ਘਰ-ਵਾਰ ਛੱਡ ਕੇ ਅਸੀਂ ਪੜ੍ਹੇ ਲਿਖੇ ਕਿੰਨੇ ਜ਼ਿਆਦਾ ਟੈਸਟ ਕਲੀਅਰ ਕੀਤੇ ਹਰ ਇੱਕ ਕਲੀਜੀਬਿਲਟੀ ਕਲੀਅਰ ਕੀਤੀ ਪਰ ਹੁਣ ਜਿਹੜੀ ਉਹੀ ਗੱਲ ਪੰਜਾਬ ਦੇ ਵਿੱਚ ਗੱਲ ਚੱਲਦੀ ਆ ਕਿ ਤੁਸੀਂ ETT ਕੀਤੀ ਆ ਤਾਂ ਇਸ ਕਰਕੇ ਤੁਹਾਨੂੰ ਜਿਹੜਾ ਮਤਲਬ ਜਿਹੜਾ TET ਵੀ ਕਲੀਅਰ ਕੀਤਾ ਜਿਹੜਾ ਟੀਚਰ ਐਲੀਜੀਬਿਲਿਟੀ ਟੈਸਟ ਕਲੀਅਰ ਤਾਂ ਕਰ ਲਿਆ ਪਰ ਜਿਹੜਾ ਟੈਂਕੀ ਐਲੀਜੀਬਿਲਿਟੀ ਟੈਸਟ ਆ ਉਹ ਤੁਸੀਂ ਕਲੀਅਰ ਨਹੀਂ ਕੀਤਾ ਪਰ ਅਸੀਂ ਉਹ ਵੀ ਬਹੁਤ ਜ਼ਿਆਦਾ ਵਾਰੀ ਕਲੀਅਰ ਕਰ ਚੁੱਕੇ ਆ ਇਸੇ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੀ ਜਿਹੜੀ ਭਰਤੀ ਆ ਉਹਨੂੰ ਪੂਰਾ ਕੀਤਾ ਜਾਵੇ ਤੇ ਜੇ ਨਹੀਂ ਪੂਰਾ ਕੀਤਾ ਜਾਂਦਾ ਤਾਂ ਉਹਨਾਂ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਵੀ ਅਸੀਂ ਤਿੱਖੇ ਬਹੁਤ ਤਿੱਖੇ ਸੰਘਰਸ਼ ਕੀਤੇ ਨੇ ਮੰਤਰੀਆਂ ਨੂੰ ਇਹਨਾਂ ਦੇ ਮੰਤਰੀਆਂ ਨੂੰ ਸਟੇਜ ਤੇ ਬੋਲਣ ਤੱਕ ਨਹੀਂ ਦਿੱਤਾ ਉਹ ਸਾਨੂੰ ਮਜਬੂਰ ਨਾ ਕਰੋ ਉਹ ਭਾਵੇਂ ਪਿਛਲੀਆਂ ਸਰਕਾਰਾਂ ਦੀਆਂ ਤੁਸੀਂ ਵੀਡੀਓ ਪਾ ਕੇ ਹੋਰ ਸੱਚ ਸੁਣੋ ਇਹਨਾਂ ਦੇ ਜਿੰਨੇ ਵੀ ਵਿਧਾਇਕ ਨੇ ਅੱਜ ਸਬਕਮੇਟੀ ਦੇ ਵਿੱਚ ਬੈਠੇ ਨੇ ਹਰਪਾਲ ਸਿੰਘ ਹਰਪਾਲ ਸਿੰਘ ਚੀਮਾ ਜੀ ਭਮਨਾ ਰੌੜਾ ਜੀ ਭਗਵੰਤ ਮਾਨ ਜੀ ਖੁਦ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ ਨੇ ਕਿ ਤੁਸੀਂ ਸਾਡੀ ਸਰਕਾਰ ਲਿਆਓ ਗਗਨ ਅਰਮੋਲ ਮਾਨ ਜੀ ਹੋਰ ਕਿੰਨੇ ਜਿਨ੍ਹਾਂ ਦੇ ਅਸੀਂ ਮੀਤ ਇਹਰ ਜੀ ਜਿਹੜੇ ਹੁਣ ਐਮਪੀ ਬਣ ਚੁੱਕੇ ਨੇ ਅਸੀਂ ਸਾਡੇ ਕੋਲ ਬਾਇ ਪ੍ਰੂਫ ਸਾਡੇ ਕੋਲ ਫੋਟੋਆਂ ਪਈਆਂ ਨੇ ਇਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਹਵਾ 'ਚ ਗੱਲ ਕਰਦੇ ਆ ਸਾਡੇ ਧਰਨਿਆਂ ਤੇ ਆਉਂਦੇ ਨੇ ਕਿ ਜਦੋਂ ਤੁਹਾਡੀ ਆਪਣੀ ਸਰਕਾਰ ਬੇਰੋਜ਼ਗਾਰਾਂ ਦੀ ਆਪਣੀ ਸਰਕਾਰ ਆਊਗੀ ਉਦੋਂ ਤੁਹਾਨੂੰ ਐਵੇਂ ਦੇ ਜਿਹੜੇ ਪ੍ਰੋਟੈਸਟ ਨੇ ਤੁਹਾਨੂੰ ਸੜਕਾਂ 'ਤੇ ਰੋਲਣਾ ਨਹੀਂ ਪਊਗਾ ਤੁਹਾਡੀਆਂ ਚੁੰਨੀਆਂ ਨਹੀਂ ਰੋਲਣਗੀਆਂ ਤੁਹਾਡੀਆਂ ਪੱਗਾਂ ਨਹੀਂ ਲੱਪਣਗੀਆਂ ਇਸ ਕਰਕੇ ਤੁਸੀਂ ਸਾਡੀ ਸਰਕਾਰ ਲਿਆਓ ਪਰ ਜਦੋਂ ਸਰਕਾਰ ਆਉਂਦੀ ਆ ਪੰਜਾਬ ਦੇ ਵਿੱਚ ਉਹ ਹੁਣ ਅਸੀਂ ਆ ਸਮਾਂ ਨਹੀਂ ਖਰਾਬ ਕਰਾਂਗੇ ਤੁਹਾਡੇ ਸਾਹਮਣੇ ਆ ਲੋਕਾਂ ਦੇ ਸਾਹਮਣੇ ਆ ਕਿ ਜੋ ਵੀ ਹਾਲ ਆ ਉਹ ਕੀ ਹੋ ਰਿਹਾ ਅਸੀਂ ਸਭ ਤੁਹਾਡੇ ਆਮ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦੇਖਦੇ ਕਿ ਅਜੇ ਤੇ ਆ ਪੁਤਰੀ ਸਰਕਾਂ ਤੇ ਨਾ ਇਨਸਾਫ ਨਹੀਂ ਮਿਲਿਆ ਨਾ ਉਹ ਇੱਕ ਰਿਜਿਕ ਖਾਲਸਾ ਸ੍ਰੀ ਭਾਈ ਗ੍ਰਿਤੀ ਪਤੀ ਪਹਿਲਾਂ ਤੁਹਾਡਾ ਪ੍ਰੈਸ ਦਾ ਮੈਂ ਤੈਨੂੰ ਧੰਨਵਾਦ ਕਰਦਾ ਤੁਸੀਂ ਅਜੇ ਬੱਚਿਆਂ ਦੀ ਬੱਚਿਆਂ ਦੀ ਈਟੀਟੀ ਤੇ ਆਪ ਜਿਹੜੇ ਆ ਬੇਰੁਜ਼ਗਾਰ ਜਿਹੜੇ ਸੜਕਾਂ ਦੇ ਪਿਛਲੇ 3 ਸਾਲ ਤੋਂ ਥੱਕੇ ਖਾ ਰਹੇ ਆ ਇਹਨਾਂ ਦੀ ਤੁਸੀਂ ਆਵਾਜ਼ ਸੁਣ ਕੇ ਰੱਬ ਵਰਗੇ ਸਰੋਤਿਆਂ ਤੱਕ ਘਰੇ ਬੈਠੇ ਲੋਕਾਂ ਤੱਕ ਤੇ ਗੁੰਗੇ ਬੋਲੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਤੁਸੀਂ ਪਹੁੰਚਣ ਦਾ ਬਹੁਤ ਇੱਕ ਵੱਡਾ ਯੋਗਦਾਨ ਪਾ ਰਹੇ ਹੋ ਜਦ ਕਿ ਇਹਨਾਂ ਨੂੰ ਜਿਹੜਾ ਪਿਛਲਾ ਕਹਿਣਾ ਜਾਂਦਾ ਮੈਂ ਇਸੇ ਲੜੀ ਚ ਜੇ ਐਸ ਸੀ ਵੀ ਸੀ ਵਾਂ ਪੰਚਾਇਤ ਸਾਡਾ ਜਿਹੜਾ ਮੋਰਚਾ ਚੱਲ ਰਿਹਾ ਉਥੇ 888 ਤੇ ਆਪ ਕੋ ਮੇਰੇ ਜਕਰ ਅਧਿਅਪ ਦੇ 5894 ਜਿੱਥੇ ਪਹੁੰਚੇ ਨੂੰ ਸਾਥੀ ਤੇ ਇਹ ਯੂਨੀਅਨ ਵੱਲੋਂ ਜਿੱਥੇ ਬੰਦੀ ਬੰਗਲ ਲੜ ਰਹੇ ਪਰ ਸਰਕਾਰ ਨਾਲੇ ਲੱਪਿਆਂ ਤੋਂ ਬਿਨਾ ਕੋਈ ਉਹਨਾਂ ਦਾ ਕੰਮ ਨਹੀਂ ਹੈ ਜਦੋਂ ਇਹਨਾਂ ਨੇ ਦੱਸਿਆ ਇਹ ਪਹਿਲੀ ਭਰਤੀ ਇਹ ਕੈਬਨਿਟ ਦੀ ਪਹਿਲੀ ਭਰਤੀ ਆ ਜੇ ਪਹਿਲੀ ਭਰਤੀ ਦਾ ਹਰਜੋਤ ਬੈਂਸ ਜੀ ਮੁੱਖ ਮੰਤਰੀ ਸਾਹਿਬ ਜਵਾਬ ਦਿਓ ਪਹਿਲੀ ਭਰਤੀ ਦਾ ਇਹ ਹਾਲ ਹੈ ਤਾਂ ਦੂਜੀ ਤੀਜੀ ਭਰਤੀ ਦਾ ਕੀ ਹਾਲ ਹੋਊਗਾ ਤੇ ਇਹ ਜਿਹੜਾ ਇੰਡੀਆ ਚ ਭਾਰਤ ਚ ਪਹਿਲਾ ਸੂਬਾ ਬਣੂਗਾ ਜਿੱਥੇ ਬੱਚੀਆਂ ਨੂੰ ਬੇਟੀਆਂ ਨੂੰ ਬੱਚੀਆਂ ਨੂੰ ਕੁੱਟ-ਕੁੱਟ ਕੇ ਅਚੁੰਨੀਆਂ ਤਾਰ ਕੇ ਗੁੱਤਾਂ ਪਟ ਕੇ ਜੇਲ੍ਹਾਂ ਚ ਭੇਜਿਆ ਜਾਂਦਾ ਹੈ ਇਹ ਭਾਰਤ ਦਾ ਪਹਿਲਾ ਸੂਬਾ ਬਣ ਲੱਗਦੀ ਪੰਜਾਬ ਬਣਾਤਾ ਇਹਨਾਂ ਨੇ ਜਿਹੜੀ ਇਹਨਾਂ ਦੀ ਹਾਲਤ ਹੈ ਉਹ ਦੱਸ ਰਹੇ ਹਾਂ ਗੁੜੀਆਂ ਦੱਸ ਰਹੀਆਂ ਰੋ ਕੇ ਦੱਸ ਰਹੀਆਂ ਆਪਣੀ ਹਾਲਤ ਵੀ ਸਾਡਾ 3 ਸਾਲ ਹੋ ਗਏ ਕੀ ਕੀ حال ਤਾਂ ਹੋਈ ਪਈ ਐ ਕਈ ਕਹਾਣੀਆਂ ਤੇ ਦੂਜਾ ਇਹ ਬੋੜ ਬਡ ਬਡੇ ਲਾਤੇ 20000 25000 40000 ਅਸੀਂ ਨੌਕਰੀਆਂ ਦੇ ਦਿਆਂ ਪਰ ਉਹ ਜਿਹੜੀ ਅਸਲ ਕੋਲ ਐ ਅਸਲ ਕੋਲ ਅੱਜ ਤੁਹਾਡੇ ਸਾਹਮਣੇ ਬੱਚੀਆਂ ਨੇ ਇਹਨਾਂ ਦੇ ਆਪਕਾਂ ਨੇ ਇਹ ਟੀਚਰਾਂ ਨੇ ਸਾਡੇ ਨੇ ਖੋਲੀ ਐ ਪਿਛਲੇ 5 ਦਿਨਾਂ ਤੋਂ ਅੰਬ ਸਾਹਿਬ ਗੁਰਦਾਰੇ ਚ ਰੋਲ ਰਹੇ ਨੇ ਜਿੱਥੇ ਤਨ ਤਨ ਸ੍ਰੀ ਗੁਰੂ ਹਰ Rai ਸਾਹਿਬ ਜੀ ਦੇ ਦਵਾਰ ਤੇ ਬੈਠ ਕੇ ਰੋਟੀ ਪਾਣੀ ਛੱਕ ਰਹੇ ਨੇ ਲੰਗਰ ਛੱਕ ਰਹੇ ਨੇ ਨਾਮ ਤੋਰ ਰਹੇ ਨੇ ਤੇ ਪ੍ਰਮਾਤਮਾ ਦਾ ਅੱਜ ਵੀ ਸ਼ੁਕਰ ਐ ਅੱਜ ਵੀ ਸਾਰਾ ਇਹ ਬੱਚੀਆਂ ਕਿਵੇਂ ਅੱਜ ਕਿਸੇ ਬੱਚੀ ਨੂੰ ਬੇਟੀ ਨੂੰ ਜਾਂ ਕਿਸੇ ਬੇਟੇ ਨੂੰ ਦੋ ਦਿਨੇ ਜਾਂ ਤਿੰਨ ਦਿਨ ਰਹਿਣਾ ਕਿੱਥੇ ਬਾਹਰ ਔਖਾ ਹੈ ਪਰ ਇਸ ਸਰਕਾਰ ਦੇ ਮਾੜੀ ਸਰਕਾਰ ਦੇ ਬੰਨੇ ਹੋਏ ਅਧਿਆਪਕ ਇੱਥੇ ਬੈਠੇ ਨੇ ਜਿਨ੍ਹਾਂ ਨੇ ਤਿੱਖਾ ਸੰਘਰਸ਼ ਕਰਨ ਦਾ ਐਲਾਨ ਕੀਤਾ ਸੀ ਕੱਲ ਵੀ ਇਹਨਾਂ ਕੋਲ ਗਏ ਸੀ ਅੱਜ ਜਿਹੜਾ ਸੋਮਵਾਰ ਨੂੰ ਅਸੀਂ ਦੋ ਦਿਨ ਦਾ ਟਾਈਮ ਸਰਕਾਰ ਨੂੰ ਦੇ ਰਹੇ ਨੇ ਇਸ ਸਿੱਖਿਆ ਮੰਤਰੀ ਹੁੰਦੇ ਰਹੇ ਨੇ ਇਸ ਸਿੱਖਿਆ ਮੰਤਰੀ ਨੂੰ ਸਿੱਖਿਆ ਸਗਾ ਕੇ ਛੱਡਾਂਗੇ ਚਾਹੇ ਇਹਨਾਂ ਦਾ ਜੋ ਮਰਜ਼ੀ ਹੋ ਜਾ ਜਿਹੜੀ ਡੀਪੀਆਈ ਇਹਨਾਂ ਨੂੰ ਕਹਿੰਦੇ ਦਿਨ ਤੋਂ ਲਾਰੇ ਲਾ ਰਹੀ ਹੈ ਪੀ ਮੈਂ ਨੌਕਰੀ ਮੈਂ ਛੁੱਟੀ ਤੇ ਚਲੇ ਜਾਵਾਂਗੀ ਜੀ ਮੈਂ ਟਾਈਮ ਨਹੀਂ ਦੇ ਰਹੀ ਉਸ ਡੀਪੀਆਈ ਨੂੰ ਨੌਕਰੀ ਕਰਨ ਤੋਂ ਐਜੂਕੇਸ਼ਨ ਬੋਰਡ ਤੋਂ ਹਟਾ ਦਾਂਗੇ ਡੀਪੀਆਈ ਨੂੰ ਹਟਾ ਦਾਂਗੇ ਪਰ ਇਹਨਾਂ ਦਾ ਪੂਰਾ ਸਾਥ ਜਿਹੜਾ ਅਸੀਂ ਮੋਰਚੇ ਵੱਲੋਂ ਐਸਸੀਬੀਸੀ ਮਾਮ ਪੰਚਾਇਤ ਵੱਲੋਂ ਮੋਰਚੇ ਵੱਲੋਂ ਇਲਾਕੇ ਦੀਆਂ ਸੰਗਤਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸੜਕਾਂ ਤੇ ਆਣ ਇਹ ਬੱਚਿਆਂ ਦਾ ਤੇ ਬੱਚੀਆਂ ਦਾ ਸਹਿਯੋਗ ਦੇਣ ਅਸੀਂ ਸੋਮਵਾਰ ਨੂੰ 11 ਵਜੇ ਫੇਰ ਸਾਧੀਆਂ ਲੈਟਾਂ ਤੇ ਹਰਜੋਤ ਬੈਂਸ ਮੰਤਰੀ ਦਾ ਪੁਤਲਾ ਫੁਕਿਆ ਜਾਵੇਗਾ ਤਾਂ ਕਿ ਅਗਲਾ ਸੰਘਰਸ਼ ਜੋ ਵੀ ਇਹਨਾਂ ਦੀ ਡਿਊਟੀ ਸਾਡੀ ਲਾਣਗੇ ਸਾਡਾ ਸਹਿਯੋਗ ਮੰਗਣਗੇ ਅਸੀਂ ਇਹ ਬੱਚਿਆਂ ਨੂੰ ਉਦੋਂ-ਉਦੋਂ ਸਹਿਯੋਗ ਦੇਵਾਂਗੇ ਤੇ 100 ਵਾਰੋਂ ਸਾਡਾ ਵੱਡਾ ਕਾਫਲਾ ਇੱਥੇ ਮੋਰਚੇ ਵੱਲੋਂ ਵੀ ਇਹਨਾਂ ਵੱਲੋਂ ਵੀ ਸਾਡੇ ਮੋਰਚੇ ਵੱਲੋਂ ਇਹਨਾਂ ਦੀ ਪੂਰਨ ਤੌਰ ਤੇ ਹਮਾਇਤ ਕਰਦੇ ਆਂ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ